ਰਾਜੇ ਸਿੱਧੂ ਮੂਸੇਵਾਲੇ ਦੇ ਮਾਮੇ ਦਾ ਮੁੰਡਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਆਇਆ ਲਾਈਵ ਆਉਣ ਦਾ ਕਾਰਨ ਸੀ ਕੁਝ ਲੋਕਾਂ ਵੱਲੋਂ ਸਿੱਧੂ ਮੂਸੇਵਾਲੇ ਦੇ ਨਾਮ ਤੇ ਠੱਗੀ ਮਾਰਨ ਵਾਲਿਆਂ ਬਾਰੇ ਲੋਕਾਂ ਨੂੰ ਸੁਚੇਤ ਕਰਨਾ ਲਾਈਵ ਦੌਰਾਨ ਲੋਕਾਂ ਵੱਲੋਂ ਜਦੋਂ ਸਿੱਧੂ ਮੂਸੇਵਾਲਾ ਦੇ ਸਿੰਗਰ ਯਾਰ ਅਮਰਤਮਾਨ ਤੇ ਆਰ ਨੇਤ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਬਾਰੇ ਵੀ ਦੱਸਿਆ ਕਿ ਇਹਨਾਂ ਵਿੱਚੋਂ ਕਿਸ ਨੇ ਗਦਾਰੀ ਕੀਤੀ ਤੇ ਕੌਣ ਹੁਣ ਵੀ ਪਰਿਵਾਰ ਨਾਲ ਖੜਾ ਹੈ ਇਸ ਦੇ ਨਾਲ ਹੀ ਸਿੱਧੂ ਮੂਸੇਵਾਲਾ ਤੇ ਹੋਏ ਹਮਲੇ ਬਾਰੇ ਵੀ ਦੱਸਿਆ ਪੂਰੀ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ ਸੋਨੂੰ ਸਭ ਨੂੰ ਹੀ ਬਤਾਨਾ ਮੈਨੂੰ ਜਿੰਨੇ ਵੀ ਭਰਾ ਵੀਰ ਜਿੰਨੇ ਵੀ ਜਾਣਦੇ ਆ ਮੇਰੇ ਭਰਾ ਕਰਕੇ ਜਾਣਦੇ ਆ ਸਿੱਧੂ ਕਰਕੇ ਹਨਾ ਰੋ ਵਿੱਚ ਬੜੀਆਂ ਲੀਰਾਂ ਤੇ ਪੀਰਾਂ ਬੜੇ ਭੌਂਕੀ ਜਾਂਦੇ ਆ ਕੋਈ ਗੰਦਾ ਮਾਮੇ ਦਾ ਮੁੰਡਾ ਕੋਈ ਗੰਦਾ ਲੱਪੂਆ ਦਾ ਮੁੰਡਾ ਵੀਰੇ ਸਿੱਧੂ ਦੇ ਦੋ ਮਾਸੀਆਂ ਨੇ ਉਹਦੀ ਪੂਆ ਕੋਈ ਨਹੀਂ ਹੈਗੀ ਸਗੀ ਦੋ ਹੀ ਮਾਸੀਆਂ ਨੇ ਉਹਦੇ ਇੱਕੋ ਹੀ ਉਹਦੇ ਮਾਮਾ ਵਾਪੂ ਪੂਰਾ ਹੋ ਗਿਆ ਅਸੀਂ ਦੋ ਭਰਾ ਹੋਰ ਕੋਈ ਵੀ ਨਹੀਂ ਹੈਗਾ ਕੋਈ ਕੋਸ ਕਹੀ ਜਾਂਦਾ ਕੋਈ ਕੋਸ ਕਹੀ ਜਾਂਦਾ ਪੈਸੇ ਇਕੱਠੇ ਕਰ ਰਾਇਆ ਵੀਰੇ ਦੇ ਨਾਂ ਤੇ ਕਿਸੇ ਨੂੰ ਕੋਈ ਵੀ ਪੈਸਾ ਪਾਉਣ ਦੀ ਲੋੜ ਨਹੀਂ ਹੈਗੀ ਮੇਰਾ ਭਰਾ ਬਹੁਤ ਕੁਝ ਛੱਡ ਕੇ ਗਿਆ ਕਰਦੇ ਆ ਵਾਸਤੇ ਹਨਾ ਕਰਦੇਆਂ ਕੋਲੇ ਬਹੁਤ ਕੁਝ ਆ ਕੋਈ ਵੀ ਤੁਹਾਨੂੰ ਕੁਝ ਵੀ ਗੱਪ ਮਾਰੀ ਆਵੇ ਕਿ ਮੈਂ ਤੁਹਾਡਾ ਗਾਣਾ ਕਰਾ ਦੂੰ ਮੈਂ ਤੁਹਾਡਾ ਵੀਰ ਕਰਾ ਦੂੰ ਮੈਂ ਤੁਹਾਡਾ ਬੋ ਕਰਾ ਦੂੰ ਕੋਈ ਵੀ ਗਾਣਾ ਨਹੀਂ ਕਰਾ ਸਕਦਾ ਕਿਸੇ ਦਾ ਜਿਹਨੇ ਵੀ ਗਾਣਾ ਕਰਨਾ ਸਿੱਧਾ ਘਰੇ ਜਾ ਕੇ ਕੰਟੈਕਟ ਕਰੋ ਠੀਕ ਹੈ ਜੇ ਕੋਈ ਚੱਜ ਦਾ ਹੋਇਆ ਬੰਦਾ ਜਿਹੜਾ ਟੈਲੈਂਟ ਹੋਇਆ ਉਹਨੂੰ ਘਰ ਦੇ ਮਨਾਂ ਹੀ ਕਰਦੇ ਜਾਂ ਜਿਹੜੀ ਮੈਨੇਜਮੈਂਟ ਆ ਉਹਦੇ ਨਾਲ ਗੱਲ ਕਰੋ ਹਨਾ ਨਾਟਕੀਆਂ ਨਾਲ ਇਕੱਡੇ ਗਾਣੇ ਕਰਦੇ ਆ ਉਹ ਵੀਰੇ ਨੇ ਨਵੇਂ ਸਿੰਗਰਾਂ ਵਾਸਤੇ ਖੋਲ੍ਹਿਆ ਸੀ ਜਾਂ ਨਵੇਂ ਆਰਟਿਸਟਾਂ ਵਾਸਤੇ ਹੈ ਨਾ ਅਮਰਤਮਾਨ ਨੇ ਯੂਜ਼ ਕੀਤਾ ਵੀਰੇ ਆਰਮੇਤ ਨੇ ਨਹੀਂ ਕੀਤਾ ਅਮਰਤਮਾਨ ਨੇ ਯੂਜ਼ ਕੀਤਾ ਬਿਲਕੁਲ ਕੀਤਾ ਅੱਜ ਕੱਲ ਆਉਂਦਾ ਹੀ ਨਹੀਂ ਲੀਟ ਸਾਰਾ ਪਹਿਲਾਂ ਬਰਾ ਬਰਾ ਉਹ ਤਾਂ ਗਾਣੇ ਗਾਉਂਦਾ ਮੰਤਰੀ ਮੇਰੇ ਯਾਰ ਇਹ ਹਰਤਾ ਤੇਰਾ ਸਿੱਧੂ ਵੀ ਸੀ ਭੈਣ ਉਹਦੇ ਲਈ ਤਾਂ ਤੂੰ ਕੁਝ ਕੀਤਾ ਨਹੀਂ ਨਾ ਤੇ ਯਾਰਾਂ ਨੇ ਕੁਝ ਕੀਤਾ ਆਰ ਨੇ ਇਦਣੇ ਨਹੀਂ ਯੂਜ਼ ਕੀਤਾ ਡਾਲਾ ਨਹੀਂ ਹੁਣ ਜਿੰਨੇ ਜੋਗਾ ਸੀ ਉਹ ਖੜੇ ਹੀ ਆ ਹੁਣ ਵੀ ਕਰਦਿਆਂ ਦੀ ਸੁਣਦਾ ਬਹੁਤ ਇਜਤ ਕਰਦਾ ਅੱਦੇ ਬੋਲ ਤੇ ਭੱਜਿਆ ਆਉਂਦਾ ਹੋਰ ਬਹੁਤ ਬੰਦੇ ਨੇ ਜਿਨ੍ਹਾਂ ਨੇ ਯੂਜ਼ ਕੀਤਾ ਜਾਂਨੇ ਉਹ ਤਾਂ ਚੱਲ ਆਰਟਿਸਟ ਹੈਗੇ ਉਹਨਾਂ ਨੂੰ ਤਾਂ ਆਪ ਨੂੰ ਵੀ ਚਾਰ ਫਰਾ ਜਾਣਦੇ ਆ ਉਹ ਜਿਹੜੀਆਂ ਉਹੀ ਲੀਰਾਂ ਤੁਰੀਆਂ ਵਰਤਦੀਆਂ ਨੇ ਉਹੀ ਗਾਇਨ ਦਾ ਮੈਂ ਸਿੱਧੂ ਨਾਲ ਐ ਕੀਤਾ ਮੈਂ ਤੇਤ ਨੂੰ ਨਾ ਕੀਤਾ ਕਿਸੇ ਨੇ ਕੁਝ ਨਹੀਂ ਕੀਤਾ ਸੌ ਚੜ੍ਡਿਆਂ 'ਚ ਬੂਛੀਆਂ ਦੇ ਦੇ ਕੇ ਬਾਹਰ ਨੂੰ ਭੱਜ ਗਏ ਬਾਈ ਗਨਮੈਨ ਕਾਤੇ ਨਹੀਂ ਗਏ ਘਟ ਨਹੀਂ ਗਏ ਨਹੀਂ ਜਾਨ ਗਨਮੈਨ ਨਹੀਂ ਘਟੇ ਗਨਮੈਨ ਨੂੰ ਬਹੁਤ ਨੇ ਸੁੱਖ ਨਾਲ ਗਨਮੈਨ ਆਪਣੇ ਕੋਲ 14 15 ਨੇ ਹੋਰ 14 15 ਤਾਂ ਪੱਕੀ ਹੈ ਹੋਰ ਜਿਹੜੀ ਬਾਹਰ ਸਿਕਿਉਰਿਟੀ ਹੈਗੀ ਆ ਸਰਕਾਰ ਵੱਲੋਂ ਦਿੱਤੀ ਹੋਈ ਆ ਬਹੁਤ ਆ ਗਨਮੈਨ ਨਹੀਂ ਘਟੇ ਜਾਨ ਗਨਮੈਨ ਵਾਧੂ ਆ ਕਿਸ ਤੋਂ ਡਰਨ ਦੀ ਲੋੜ ਨਹੀਂ ਜੇ ਕਿਸੇ ਬੰਦੇ ਨੇ ਵੀ ਸਿੱਧੂ ਦਾ ਨਾਮ ਲੈ ਕੇ ਕਿਸੇ ਤੋਂ ਪੈਸੇ ਲਏ ਆ ਚਾਹੇ ਕਿਸੇ ਕੁੜੀ ਤੋਂ ਲਏ ਆ ਚਾਹੇ ਕਿਸੇ ਮੁੰਡੇ ਤੋਂ ਲਏ ਆ ਤਾਂ ਭਾਵੇਂ ਮੈਨੂੰ ਦੱਸ ਦੋ ਭਾਵੇਂ ਘਰੇ ਆ ਜੋ ਸਿੱਧਾ ਘਰੇ ਆ ਕੇ ਮੇਰੇ ਭੂਆ ਕੋਫਰ ਨੂੰ ਮਿਲੋ ਉਹਨਾਂ ਨੂੰ ਦੱਸੋ ਜੇ ਤੁਹਾਡੇ ਕੋਲ ਪ੍ਰੂਫ ਆ ਜਿਹੜੇ ਬੰਦੇ ਦੀ ਵੀ ਗਲਤੀ ਹੈ ਭਾਈ ਉਹਨੂੰ ਰਿਬਾਉਂਡ ਦੇਇਆ ਦਿੱਤੀ ਹੋਊ ਚਾਹੇ ਮੈਂ ਵੀ ਆ ਵਈ ਵਾਟ ਜਾਂਦਾ ਕੋਈ ਵਈਓ ਤਿਆਰ ਆਪ ਦੇ ਪਿੰਡ ਸੀਗਾ ਯਾਰ ਹਰ ਕਿਤੇ ਬੰਦਾ ਕਰਨ ਮੈਂ ਨਹੀਂ ਚੱਕ ਸਕਦਾ ਤੈਨੂੰ ਵੀ ਪਤਾ ਬਾਈ ਹੈ ਨਾ ਦੋ ਹੀ ਗਨ ਮੈਂ ਜੀ ਫਿਰ ਉਹਨੂੰ ਘਰੇ ਵੀ ਜ਼ਰੂਰੀ ਸੀ ਨਾ ਬਾਈ ਸਿਕਿਉਰਿਟੀ ਦੇ ਨਾਲੇ ਖੋਲੀ ਸੀਗੀ ਦੋ ਚ ਇੱਕ ਮੁੰਡਾ ਬਿਮਾਰ ਸੀਗਾ ਜਾਨ ਠੀਕ ਹੈ ਉਹ ਵੀ ਕੀ ਕਰਦਾ ਵਿਚਾਰਾ ਫੇਰ ਕਿ ਜਾਣਾ ਸੀਗਾ ਇਹਨਾਂ ਨੇ ਤਾਂ ਧੋਖੇ ਨਾ ਮਾਰਿਆ ਜਾਨ ਦੱਸ ਗਿਆ ਮੈਂ ਤਾਂ ਫਿਰ ਤਾਂ ਦੱਸ ਦਿੰਦਾ ਮੇਰਾ ਭਰਾ ਲੀਰਾ ਕਰਦਾ ਇਹਨਾਂ ਨੂੰ ਪਰ ਫੇਰ ਵੀ ਜੱਟ ਨੇ ਫੇਰ ਕੱਢੇ ਆ ਮੋਰੋ ਕਹਿੰਦਾ ਜਿੰਨੇ ਟਾਈਮ ਇਧਰੋਂ ਫੇਰੋਂ ਉਹ ਵੀ ਕੀ ਉਹਨਾਂ ਦੀ ਲੀਰਾਂ ਦੀ ਹਿੰਮਤ ਨਹੀਂ ਹੋਈ ਸੀ ਕਿ ਆ ਕੇ ਆਪਣੇ ਭਰਾ ਨੂੰ ਉਂਗਲ ਵਿਧਾਨ ਦੇ ਜਦੋਂ ਦਾ ਵੈਪਨ ਖਾਲੀ ਹੋ ਗਿਆ ਫੇਰ ਉਹ ਆ ਕੇ ਇਹਨੇ ਬੰਦੇ ਤਾਂ ਕੁਝ ਵੀ ਕਰ ਦਿੰਦੇ ਆ ਕਿਸੇ ਨੂੰ ਵੀ ਘੇਰ ਕੇ ਮਾਰ ਦਿੰਦੇ ਆ ਛੱਡੋ ਇਹ ਗੱਲਾਂ ਤਾਂ ਕਰਨੀਆਂ ਹੀ ਨਹੀਂ ਜਾਣ ਬਸ ਆ ਜਰੂਰੀ ਬੇਨਤੀ ਇਹ ਸੀ ਕਿਸੇ ਨੂੰ ਕੋਈ ਵੀ ਕੁੜੀ ਨਾ ਕੋਈ ਮੁੰਡਾ ਕਿਸੇ ਨੂੰ ਪੈਸਾ ਨਾ ਪਾਉ ਕੋਈ ਕਿਸੇ ਨੂੰ ਕੁਝ ਨਾ ਕਰੋ ਮੇਰਾ